kotakpura police ਨੇ ਪੋਸਤ ਦੀ ਖੇਤੀ ਕਰਨ ਵਾਲੇ ਇੱਕ ਕਿਸਾਨ ਨੂੰ ਕਾਬੂ ਕੀਤਾ ਹੈ, ਜਿਸ ਦੇ ਖਿਲਾਫ NDPS act ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ DSP ਜਤਿੰਦਰ ਸਿੰਘ ਨੇ ਦੱਸਿਆ ਕਿ ਪੁਲਿਸ ਪਾਰਟੀ ਪਿੰਡ ਜੀਵਨਵਾਲਾ ਦੇ ਨੇੜੇ ਗਸ਼ਤ ਕਰ ਰਹੀ ਸੀ। ਇਸ ਦੌਰਾਨ ਉਕਤ ਕਿਸਾਨ ਪੁਲਿਸ ਨੂੰ ਵੇਖ ਕੇ ਤੇਜ਼ ਕਦਮਾਂ ਨਾਲ ਚੱਲਣ ਲੱਗਾ। ਕਿਸਾਨ ਦੇ ਹਾਵ ਭਾਵ ਵੇਖ ਕੇ ਪੁਲਿਸ ਨੂੰ ਉਸ ਤੇ ਸ਼ੱਕ ਹੋਇਆ, ਜਿਸ ਤੋਂ ਬਾਅਦ ਪੁਲਿਸ ਨੇ ਉਕਤ ਕਿਸਾਨ ਨੂੰ ਰੋਕਿਆ ਅਤੇ ਆਸ-ਪਾਸ ਖੇਤਾਂ ਦੀ ਚੈਕਿੰਗ ਕੀਤੀ। ਇਸ ਦੌਰਾਨ ਖੇਤਾਂ ਦੇ ਵਿੱਚ ਪੋਸਤ ਦੇ ਬੂਟੇ ਲੱਗੇ ਮਿਲੇ। ਪੁਲਿਸ ਨੇ ਉਕਤ ਕਿਸਾਨ ਮਿਸ਼ਰੀ ਲਾਲ ਨੂੰ ਕਾਬੂ ਕਰ ਲਿਆ ਤੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਪੁਲਿਸ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਇਲਾਕੇ ਵਿੱਚ ਕੋਈ ਹੋਰ ਕਿਸਾਨ ਅਜਿਹਾ ਕਰਦਾ ਮਿਲਿਆ ਤਾਂ ਸਖਤ ਕਾਰਵਾਈ ਕੀਤੀ ਜਾਵੇਗੀ।
ਇਹ ਕੱਲ 29 ਤਰੀਕ ਨੂੰ ਸਾਡੀ ਪੁਲਿਸ ਪਾਰਟੀ ਪਿੰਡ ਜਿਉਣਵਾਲ ਵੱਲ ਪੈਟਰੋਲਿੰਗ ਤੇ ਸੀ, ਤਾਂ ਉੱਥੇ ਉਹਨਾਂ ਨੂੰ ਇੱਕ ਬੰਦੇ ਤੇ ਸ਼ੱਕ ਪਿਆ ਜਿਹੜਾ ਕਿ ਖੇਤ 'ਚ ਭੱਜਣ ਲੱਗਾ ਸੀ। ਜਦੋਂ ਉਹਨਾਂ ਨੇ ਉਹਨੂੰ ਸ਼ੱਕ ਦੇ ਆਧਾਰ ਤੇ ਕਾਬੂ ਕੀਤਾ ਤਾਂ ਉੱਥੇ ਉਹ ਦੇਖਿਆ ਕਿ ਉੱਥੇ ਪੋਸਤ ਦੇ ਬੂਟੇ ਜਿਹੜੇ ਕਣਕ ਦੇ ਵਿੱਚ ਖੜ੍ਹੇ ਸੀਗੇ, ਜਿਸ 'ਤੇ ਉਹਨਾਂ ਦੀ ਪੁੱਛ ਪੜਤਾਲ ਕੀਤੀ ਤਾਂ ਉਹਨੇ ਦੱਸਿਆ ਕਿ ਵੀ ਉਹਨੇ ਇਹ ਚੋਰੀ ਕਣਕ ਦੇ ਵਿੱਚ ਲੁਕੋ ਕੇ ਪੋਸਤ ਦੇ ਬੂਟੇ ਬੀਜੇ ਹੋਏ ਸੀ। ਜੋ ਪੋਸਤ ਦੇ ਬੂਟਿਆਂ ਨੂੰ ਕਬਜ਼ਾ ਪੁਲਿਸ 'ਚ ਲਿਆ ਗਿਆ, ਇਹ ਕਰੀਬ 16.5 ਕਿਲੋ ਵਜ਼ਨ ਹੋਇਆ। ਇਹ ਜਿਹੜੇ ਬੰਦੇ ਨੇ ਇਹ ਬੀਜੇ ਸੀ, ਮੌਕੇ ਤੇ ਫੜਿਆ ਗਿਆ ਮਿਸ਼ਰੀ ਲਾਲ, ਉਹਦੇ ਖਿਲਾਫ ਪੁਲਿਸ ਨੇ ਮੁਕੱਦਮਾ ਦਰਜ NDPS act ਦੇ ਤਹਿਤ ਕਰਕੇ ਕਾਰਵਾਈ ਅਮਲ 'ਚ ਲਿਆਂਦੀ ਹੈ। ਇਹ ਪਹਿਲੀ ਵਾਰ ਫਰੀਦਕੋਟ ਜ਼ਿਲ੍ਹੇ 'ਚ ਹੋਇਆ ਇਲੈਕਸ਼ਨ ਅਨਾਉਂਸ ਹੋਣ ਤੋਂ ਬਾਅਦ ਕਿ ਪੋਸਤ ਦੇ ਬੂਟੇ ਫੜੇ ਗਏ ਹਨ। ਮਾਨਯੋਗ SSP ਸਾਹਿਬ ਦੀਆਂ ਹਦਾਇਤਾਂ ਮੁਤਾਬਕ ਇਹ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਫਿਰ ਵੀ ਜੇ ਅੱਗੇ ਤੋਂ ਵੀ ਜੇ ਕਿਸੇ ਨੇ ਕੋਈ ਇਹੋ ਜਿਹੀ ਕਿਸੇ ਕੰਮ 'ਚ ਸ਼ਮੂਲੀਅਤ ਪਾਈ ਜਾਂਦੀ ਤੇ ਉਹਦੇ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।